ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਚਲੋ ਜੀ, ਬਣਾਉਣੀ ਸਟਾਰਟ ਕਰਦੇ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਬਣਾਉਣ ਵਾਸਤੇ ਮੈਂ ਆਹ ਸਿਲਾਈ ਤੇ ਬੱਤੀ ਕੁੰਡੇ ਪਾਏ ਆ ਜੀ, ਤੇ ਦਸ ਦਸ ਕੁੰਡਿਆਂ ਦਾ ਡਿਜ਼ਾਈਨ ਹੈ, ਤੇ ਸਾਈਡ ਤੇ ਆਪਣੇ ਤਿੰਨ ਕੁੰਡੇ ਐਕਸਟਰਾ ਹੈ। ਬੱਤੀ ਤੇ ਤੇਤੀ ਕੁੰਡੇ ਹੈ ਜੀ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਜੀ ਮੇਰੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ ਜੀ, ਤੇ ਕਮੈਂਟ ਵੀ ਜ਼ਰੂਰ ਕਰ ਦਿਓ। ਤੇ ਡਿਜ਼ਾਈਨ ਬਹੁਤ ਸੋਹਣਾ ਬਣ ਕੇ ਆਉਂਦਾ, ਬਾਰਡਰ ਬਣਾਉਣ ਵਾਸਤੇ ਹੈ ਜੀ। ਬਾਰਡਰ ਵੀ ਬਣਾ ਸਕਦੇ ਹਾਂ ਜੀ ਆਪਾਂ, ਉੱਪਰ ਸਾਰੇ 'ਚ ਡਿਜ਼ਾਈਨ ਪਾਉਣਾ, ਸਾਰੇ 'ਚ ਵੀ ਪਾ ਸਕਦੇ ਹਾਂ, ਵੈਸੇ ਬਾਰਡਰ ਵਾਸਤੇ ਵਧੀਆ। ਤੇ ਚਲੋ ਜੀ, ਆਪਾਂ ਬਣਾਉਣੀ ਸਟਾਰਟ ਕਰਦੇ ਹਾਂ। ਆਹ ਵਾਲਾ ਕੁੰਡਾ ਆਪਾਂ ਤਾਰਾਂਗੇ, ਇੱਕ ਕੁੰਡਾ ਆਪਾਂ ਉਲਟਾ ਬਣਾਵਾਂਗੇ ਫਸਟ ਵਾਲਾ, ਧਾਗਾ ਪਿੱਛੇ ਕਰਾਂਗੇ। ਆ ਦੋ ਕੁੰਡੇ ਆ, ਇਹਨਾਂ ਦਾ ਆਪਾਂ ਦੋਵਾਂ ਦਾ ਇੱਕ ਇੱਕ ਬਣਾਵਾਂਗੇ। ਦੋ ਕੁੰਡੇ ਆਪਾਂ ਫਿਰ ਸਿੱਧੇ ਬਣਾਵਾਂਗੇ, ਧਾਗਾ ਅੱਗੇ ਕਰਾਂਗੇ, ਵਲ ਪਾ ਕੇ ਕੁੰਡਾ ਸਿੱਧਾ ਬਣਾਵਾਂਗੇ, ਫਿਰ ਧਾਗਾ ਅੱਗੇ ਕਰਾਂਗੇ, ਇੱਕ ਕੁੰਡਾ ਸਿੱਧਾ ਬਣਾਇਆ, ਦੋ, ਤਿੰਨ। ਇੱਥੇ ਅਸੀਂ ਦੋ ਕੁੰਡੇ ਵਧਾ ਲਏ ਇੱਥੇ, ਤੇ ਇੱਥੇ ਅਸੀਂ ਆਹ ਵਾਲਾ ਕੁੰਡਾ ਥੋੜ੍ਹਾ ਜਿਹਾ ਲੂਜ਼ ਕਰ ਲਵਾਂਗੇ। ਫਸਟ ਸਿਲਾਈ ਹੈ, ਥੋੜ੍ਹਾ ਜਿਹਾ ਲੂਜ਼ ਕਰ ਲਾਂ। ਇੱਕ ਮੇਰੇ ਥੋੜ੍ਹਾ ਜਿਹਾ ਨਾ ਸਿਲਾਈ ਵੱਜ ਗਈ ਉਂਗਲ 'ਚ ਇੱਥੇ, ਥੋੜ੍ਹਾ ਜਿਹਾ ਔਖਾ ਵੀ ਲੱਗਦਾ, ਤੇ ਆਪਾਂ ਇਸ ਤਰ੍ਹਾਂ ਕਰਕੇ ਦੋਵਾਂ ਦਾ ਇੱਕ ਕਰ ਦਾਂਗੇ। ਆਹ ਕੁੰਡਾ ਛੱਡ ਕੇ ਸਾਡੇ ਇਹ ਦੋ, ਚਾਰ, ਛੇ, ਅੱਠ, ਦਸ ਕੁੰਡੇ ਹੋ ਗਏ ਜੀ। ਆਹ ਵਾਲਾ ਕੁੰਡਾ ਅਸੀਂ ਆਹ ਵਾਲਾ ਕੁੰਡਾ ਛੱਡ ਕੇ ਦੋ, ਚਾਰ, ਛੇ, ਅੱਠ, ਦਸ, ਦਸ ਕੁੰਡੇ ਹੋ ਗਏ ਸਾਡੇ।
ਹਲੋ ਜੀ, ਆਪਾਂ ਹੁਣ ਆਹ ਦਸ ਕੁੰਡੇ ਹੋ ਗਏ ਆਪਣੇ, ਦੋ, ਚਾਰ, ਛੇ, ਅੱਠ, ਦਸ। ਇੱਥੇ ਆਪਾਂ ਪਹਿਲਾਂ ਇੱਕ ਕੁੰਡਾ ਵੱਧ ਬਣਾ ਲਿਆ ਸੀਗਾ, ਉਹ ਆਪਾਂ ਇੱਕ ਪਿੱਛੇ ਘਟਾ ਤਾ। ਦਸ ਕੁੰਡੇ ਚਾਹੀਦੇ ਆਪਾਂ ਨੂੰ, ਅੱਗੇ ਦੱਸਦੀ ਹਾਂ ਤੁਹਾਨੂੰ। ਫਿਰ ਸਿਲਾਈ ਧਾਗਾ ਅੱਗੇ ਕਰਾਂਗੇ, ਇੱਕ ਕੁੰਡਾ ਉਲਟਾ ਬਣਾਵਾਂਗੇ। ਇੱਥੇ ਇਸ ਕੁੰਡੇ ਨੂੰ ਇਸ ਤਰ੍ਹਾਂ ਉਲਟਾ ਕੇ ਦੋਵਾਂ ਦਾ ਇੱਕ ਕਰਾਂਗੇ। ਦੋ ਕੁੰਡੇ ਆਪਾਂ ਸਿੱਧੇ ਬਣਾ ਲਾਂਗੇ, ਧਾਗਾ ਆਪਣੇ ਵੱਲ ਕਰਕੇ ਵਲ ਪਾ ਕੇ ਬਣਾ ਲਾਂਗੇ। ਫਿਰ ਧਾਗਾ ਅੱਗੇ ਕਰਾਂਗੇ, ਇੱਕ, ਦੋ ਕੁੰਡੇ ਸਿੱਧੇ ਬਣਾਵਾਂਗੇ। ਦੋ ਹੀ ਆਪਾਂ ਇੱਥੇ ਬਣਾਏ ਸੀ, ਦੋ ਹੀ ਆਪਾਂ ਅੱਗੇ ਬਣਾਵਾਂਗੇ। ਹੁਣ ਆਪਾਂ ਇੱਧਰੋਂ ਲਵਾਂਗੇ ਆਹ ਕੁੰਡਾ, ਇਹਨੂੰ ਆਪਾਂ ਥੋੜ੍ਹਾ ਜਿਹਾ ਲੂਜ਼ ਕਰ ਲਾਂਗੇ। ਇਸ ਤਰ੍ਹਾਂ ਕਰਕੇ ਦੋਵਾਂ ਦਾ ਇੱਕ ਕਰ ਦਾਂਗੇ। ਇੱਥੇ ਆਪਾਂ ਆਹ ਘਟਾਇਆ ਜਿਹੜਾ ਆਪਾਂ ਐ ਨੂੰ ਬਣਾਉਣਾ, ਇਹ ਆਹ ਵਾਲਾ ਇੱਧਰ ਨੂੰ ਕਰਨਾ। ਤਾਂ ਦੇਖੋ ਜੀ, ਆਪਣਾ ਆਹ ਕੁੰਡਾ ਉਲਟਾ ਬਣਾਇਆ ਸੀ, ਦੋ, ਚਾਰ, ਛੇ, ਅੱਠ, ਦਸ। ਅੱਗੇ ਫਿਰ ਆਪਾਂ ਇੱਕ ਕੁੰਡਾ ਉਲਟਾ ਬਣਾਵਾਂਗੇ, ਧਾਗਾ ਪਿੱਛੇ ਕਰਕੇ ਇਸ ਕੁੰਡੇ ਨੂੰ ਇਸ ਤਰ੍ਹਾਂ ਉਲਟਾ ਕੇ ਦੋਵਾਂ ਦਾ ਇੱਕ ਕਰ ਦਾਂਗੇ। ਦੋ ਕੁੰਡੇ ਸਿੱਧੇ ਬਣਾ ਲਾਂਗੇ। ਫਿਰ ਵਲ ਪਾ ਕੇ ਇੱਕ ਕੁੰਡਾ ਸਿੱਧਾ, ਫਿਰ ਵਲ ਪਾਵਾਂਗੇ, ਇੱਕ, ਦੋ ਕੁੰਡੇ ਸਿੱਧੇ ਬਣਾ ਲਾਂਗੇ। ਇੱਧਰੋਂ ਫੇਰ ਹੁਣ ਅਸੀਂ ਆਹ ਵਾਲਾ ਕੁੰਡਾ ਲਵਾਂਗੇ, ਇਹਨੂੰ ਥੋੜ੍ਹਾ ਜਿਹਾ ਲੂਜ਼ ਕਰ ਲਵਾਂਗੇ। ਹਰੇਕ ਵਾਰੀ ਨਹੀਂ ਸਾਨੂੰ ਲੋੜ ਪੈਣੀ, ਇਹ ਫਸਟ ਸਿਲਾਈ ਹੈ। ਦੋਵਾਂ ਦਾ ਇੱਕ ਕਰ ਦਾਂਗੇ। ਲਾਸਟ ਵਾਲਾ ਕੁੰਡਾ ਉਲਟਾ ਬਣਾ ਕੇ ਆਹ ਕੁੰਡਾ ਸਿੱਧਾ ਬਣਾ ਲਾਂਗੇ। ਉਲਟੀ ਸਿਲਾਈ ਆਹ ਕੁੰਡਾ ਤਾਰਾਂਗੇ, ਇੱਕ ਕੁੰਡਾ ਸਿੱਧਾ ਬਣਾਵਾਂਗੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ ਕੁੰਡੇ ਉਲਟੇ ਬਣਾਏ। ਆਹ ਵਾਲਾ ਕੁੰਡਾ ਆ ਗਿਆ, ਇਹਨੂੰ ਅਸੀਂ ਸਿੱਧਾ ਬਣਾਵਾਂਗੇ। ਅੱਗੇ ਫਿਰ ਅਸੀਂ ਨੌ ਕੁੰਡੇ ਉਲਟੇ ਬਣਾਵਾਂਗੇ।
ਧਾਗਾ ਪਿੱਛੇ ਕਰਕੇ ਆਹ ਕੁੰਡਾ ਸਿੱਧਾ ਬਣਾ ਲਵਾਂਗੇ, ਦਸਵਾਂ ਕੁੰਡਾ ਸਿੱਧਾ ਬਣਾ ਲਾਂਗੇ। ਫਿਰ ਅਸੀਂ ਨੌ ਕੁੰਡੇ ਉਲਟੇ ਬਣਾਵਾਂਗੇ। ਆਹ ਕੁੰਡਾ ਆਪਾਂ ਸਿੱਧਾ ਬਣਾ ਲਾਂਗੇ, ਲਾਸਟ ਵਾਲਾ ਕੁੰਡਾ ਉਲਟਾ ਬਣਾ ਲਾਂਗੇ। ਆਹ ਕੁੰਡਾ ਆਪਾਂ ਤਾਰ ਲਿਆ, ਇੱਕ ਕੁੰਡਾ ਉਲਟਾ ਬਣਾਵਾਂਗੇ, ਸੌਰੀ, ਆਹ ਕੁੰਡਾ ਇਸ ਤਰ੍ਹਾਂ ਉਲਟਾ ਕੇ ਦੋਵਾਂ ਦਾ ਇੱਕ ਕਰ ਦਿਆਂਗੇ। ਅੱਗੇ ਦੋ ਕੁੰਡੇ ਸਿੱਧੇ ਬਣਾਵਾਂਗੇ। ਇੱਥੇ ਫੇਰ ਵਲ ਪਾ ਕੇ ਇੱਕ ਕੁੰਡਾ ਸਿੱਧਾ, ਫਿਰ ਵਲ ਪਾ ਕੇ ਦੋ ਕੁੰਡੇ ਸਿੱਧੇ ਬਣਾਵਾਂਗੇ। ਹੁਣ ਆਪਾਂ ਫੇਰ ਇੱਥੋਂ ਦੋਵਾਂ ਦਾ ਇੱਕ ਕਰਨਾ, ਆਹ ਵਾਲੇ ਜਿਹੜੇ ਦੋ ਕੁੰਡੇ ਆ ਇੱਧਰੋਂ ਸਿਲਾਈ ਇਸ ਤਰ੍ਹਾਂ ਪਾ ਕੇ ਦੋਵਾਂ ਦਾ ਇੱਕ ਕਰ ਦਾਂਗੇ। ਇੱਕ ਕੁੰਡਾ ਉਲਟਾ ਬਣਾਇਆ, ਕੁੰਡੇ ਨੂੰ ਇਸ ਤਰ੍ਹਾਂ ਉਲਟਾ ਕੇ ਦੋਵਾਂ ਦਾ ਇੱਕ ਕਰ ਦਿਆਂਗੇ। ਹੁਣ ਸਾਡੇ ਜਿਹੜਾ ਪਹਿਲਾਂ ਅਸੀਂ ਆਹ ਕੁੰਡਾ ਪਾਇਆ ਸੀ ਉਹ ਸਾਡਾ ਘਟ ਗਿਆ, ਜਿਹੜਾ ਅਸੀਂ ਵਲ ਪਾ ਕੇ ਬਣਾਇਆ ਸੀ ਉਹ ਸਾਡਾ ਕੁੰਡਾ ਵੱਧ ਗਿਆ ਇੱਥੇ। ਇਹਨੂੰ ਵੀ ਅਸੀਂ ਸਿੱਧਾ ਬਣਾ ਲਾਂਗੇ ਨਾਲ ਇਹਦੇ। ਤਿੰਨ ਕੁੰਡੇ ਹੋ ਗਏ ਸਾਡੇ। ਫਿਰ ਤੋਂ ਵਲ ਪਾ ਕੇ ਇੱਕ ਕੁੰਡਾ ਸਿੱਧਾ, ਫਿਰ ਵਲ ਪਾ ਕੇ ਦੋ ਕੁੰਡੇ ਸਿੱਧੇ ਬਣਾਵਾਂਗੇ। ਆਹ ਦੋ ਕੁੰਡਿਆਂ ਦਾ ਅਸੀਂ ਇੱਕ ਕੁੰਡਾ ਬਣਾ ਦਾਂਗੇ, ਇਹ ਵੀ ਅਸੀਂ ਸਿੱਧਾ ਬਣਾ ਲਾਂਗੇ।
ਉਲਟੀ ਸਿਲਾਈ ਆਪਾਂ ਇੱਕ ਕੁੰਡਾ ਸਿੱਧਾ ਬਣਾਵਾਂਗੇ, ਇੱਕ ਕੁੰਡਾ ਤਾਰ ਕੇ ਦੂਜਾ ਕੁੰਡਾ ਆਪਾਂ ਸਿੱਧਾ ਬਣਾ ਲਾਂਗੇ, ਨੌ ਕੁੰਡੇ ਆਪਾਂ ਉਲਟੇ ਬਣਾ ਲਾਂਗੇ। ਬਸ ਆਹੀ ਦੋ ਦੋ ਸਿਲਾਈਆਂ ਆਪਾਂ ਰਿਪੀਟ ਕਰਦੇ ਜਾਵਾਂਗੇ ਤਾਂ ਆਪਣਾ ਬਾਰਡਰ ਬਹੁਤ ਸੋਹਣਾ ਬਣ ਕੇ ਤਿਆਰ ਹੁੰਦਾ। ਦੇਖੋ ਜਿਗ ਜੈਗ ਇਸ ਤਰ੍ਹਾਂ ਬਣ ਗਿਆ ਅਤੇ ਬਸ ਆਹੀ ਸਿਲਾਈਆਂ ਆਪਾਂ ਰਿਪੀਟ ਕਰਦੇ ਜਾਵਾਂਗੇ ਅੱਗੇ ਤੋਂ ਅੱਗੇ। ਇਸ ਤਰ੍ਹਾਂ ਸਾਡਾ ਡਿਜ਼ਾਈਨ ਬਣ ਕੇ ਤਿਆਰ ਹੋ ਜਾਂਦਾ ਜੀ। ਮੈਂ ਥੱਲੇ ਆਹ ਦੋ ਸਿਲਾਈਆਂ ਵੀ ਉਲਟੀਆਂ ਸਿੱਧੀਆਂ ਕੱਢੀਆਂ, ਚਾਰ ਹੋ ਗਈਆਂ, ਇਹ ਤਾਂ ਥੋੜ੍ਹਾ ਜਿਹਾ ਘੱਟ ਬਣਦਾ, ਇਹਦੇ 'ਤੇ ਜਿਗ ਜੈਗ ਥੋੜ੍ਹਾ ਜ਼ਿਆਦਾ ਬਣਦਾ। ਇੱਕ ਸਿਲਾਈ ਪਾਈ ਸੀ ਇੱਥੇ ਮੈਂ ਉਲਟੀ ਸਿੱਧੇ ਪਾਸੇ। ਦੇਖੋ ਕਿੰਨਾ ਸੋਹਣਾ ਬਾਰਡਰ ਬਣਦਾ। ਭਾਵੇਂ ਬਾਰਡਰ ਬਣਾ ਲਓ, ਭਾਵੇਂ ਬਾਰਡਰ ਨੀਚੇ ਹੋਰ ਬਣਾ ਕੇ ਉੱਪਰ ਇਹ ਡਿਜ਼ਾਈਨ ਪੂਰੀ ਕੋਟੀ ਸਵੈਟਰ ਜੈਕਟ 'ਚ ਵੀ ਪਾ ਸਕਦੇ ਹਾਂ, ਕੁਛ ਵੀ ਬਣਾ ਸਕਦੇ ਹਾਂ ਅਸੀਂ, ਅਤੇ ਬਹੁਤ ਸੋਹਣਾ ਬਣ ਕੇ ਤਿਆਰ ਹੁੰਦਾ ਜੀ। ਅਤੇ ਚਲੋ ਜੀ, ਜ਼ਰੂਰ ਟਰਾਈ ਕਰਿਓ ਅਤੇ ਮੇਰੀ ਵੀਡੀਓ ਪੂਰੀ ਦੇਖਿਆ ਕਰੋ ਜੀ। ਦੇਖੋ ਕਿੰਨਾ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੋਇਆ।
ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਸ਼ੇਅਰ ਅਤੇ ਲਾਈਕ ਜ਼ਰੂਰ ਕਰਿਓ ਜੀ। ਚਲੋ ਜੀ, ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ।